ਮੈਂ ਹਰਮਨਦੀਪ, ਪੰਜਾਬ ਫਸਲ ਜਾਣਕਾਰੀ ਚੈਨਲ ਤੋਂ। ਇਹ ਆ ਵੈਰਾਈਟੀ 110। ਬਹੁਤ ਸਾਰੀ ਸਮੱਸਿਆ ਆ ਰਹੀ ਹੈ ਇਸ ਸਾਲ ਡੋਡੀ, ਜਿਹਨੂੰ ਹਲਦੀ ਬੋਲਦੇ ਹਾਂ ਆਪਾਂ, ਜਾਂ ਕਿਸਾਨ ਭਰਾਓ ਬੀ ਐੱਲ ਬੀ ਦੀ ਤੇ ਤੇਲੇ ਦੀ। ਉਹ ਸਮੱਸਿਆ ਆਉਣ ਦੇ ਬਹੁਤ ਸਾਰੇ ਰੀਜਨ ਨੇ। ਇਸ ਸਾਲ ਮੌਸਮ ਦਾ ਰੋਲ ਸਭ ਤੋਂ ਵੱਡਾ ਉਹਦੇ ਤੇ। ਮੌਸਮ ਖਰਾਬ ਹੋਣ ਕਰਕੇ ਇਹ ਬਿਮਾਰੀਆਂ ਜਿਹੜੀਆਂ ਆਈਆਂ ਵਾ। ਤੇ ਸਭ ਤੋਂ ਵੱਡਾ ਫੈਕਟਰ ਹੈ ਜੀ ਡੋਡੀ ਰੋਗ ਦਾ। ਕਿਸਾਨ ਭਰਾ ਬੋਲਣ ਦਾ ਆ ਕਿ ਅਸੀਂ ਗਲੀਲੀਓ ਵੇ ਵੀ ਕੀਤੀ ਆ, ਉੱਥੇ ਵੀ ਹਲਦੀ ਆ ਗਈ ਆ। ਤੇ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਬੋਲ ਰਹੀ ਆ ਕਿ ਇਹ ਸਿਫਾਰਸ਼ ਆ, ਮਤਲਬ ਕਿ ਖੇਤੀਬਾੜੀ ਲੁਧਿਆਣਾ ਯੂਨੀਵਰਸਿਟੀ ਨੇ ਸਿਫਾਰਸ਼ ਕੀਤੀ ਦਵਾਈ ਗਲੀਲੀਓ ਵੇ ਲੀਟਰ 2.5 ਕਿੱਲਿਆਂ ਦਾ। ਹੁਣ ਬਾਜ਼ਾਰ ਦੇ ਵਿੱਚ ਗੱਲ ਕਰੀਏ ਤੇ 1800 ਤੋਂ 2000 ਤੱਕ, ਤੇ ਕਈ ਜਗ੍ਹਾ ਤੇ ਵੀ ਸੁਣਨ ਨੂੰ ਆਇਆ ਵੀ 800 ਦਾ, 1200 ਦਾ ਲੀਟਰ ਵੀ ਮਿਲਿਆ। ਹੁਣ ਪਤਾ ਨਹੀਂ ਉਹ 800 1200 ਵਾਲਾ ਕਿਹੜਾ ਵਾ, ਕੀ ਸਮੱਸਿਆਵਾਂ ਆਈਆਂ ਵਾ। ਉਹ ਹੁਣ ਕਾਫੀ ਕੰਮ ਵਧਿਆ ਵਾ, ਉਹਦੇ ਤੇ ਵੀ ਫਿਰ ਗੌਰਮੈਂਟ ਦਾ ਧਿਆਨ ਆ ਵੀ ਕੀ ਚੱਕਰ ਪਿਆ ਏ ਦਵਾਈ ਦਾ। ਪਰ ਜੇ ਗੱਲ ਕਰੀਏ ਅਸਲੀ ਰੋਕਥਾਮ ਹਲਦੀ ਦੀ, ਉਸ ਲੈਵਲ ਦੀ ਹੋਣੀ ਨਹੀਂ ਆ, ਕਿਉਂਕਿ ਇਸ ਸਾਲ ਹਵਾ ਦੇ ਵਿੱਚ ਵੀ ਸਿੱਲ ਆ, ਮੀਂਹ ਜ਼ਿਆਦਾ ਪੈਣ ਕਰਕੇ ਜ਼ਮੀਨ ਦੇ ਵਿੱਚ ਬਹੁਤ ਜ਼ਿਆਦਾ ਸਿੱਲ ਆ। ਜਿਸ ਤਰ੍ਹਾਂ ਛਾਂ ਵਾਲੀ ਜਗ੍ਹਾ ਤੇ ਧੂੜੀਆਂ ਤੁਸੀਂ ਦੇਖੋਗੇ ਆਈ ਹੋਈ ਹਲਦੀ, ਜਿਹਦਾ ਕਿ ਇੱਕ ਪ੍ਰੋਪਰ ਜੇ ਦੇਖਿਆ ਜਾਵੇ ਮੈਂ ਹੱਲ ਜੋ ਮੇਰੇ ਅਕੋਰਡਿੰਗ ਉਹ ਆ ਜੀ ਕੋਪਰ ਆਕਸੀਕਲੋਰਾਈਡ ਕਰ ਸਕਦੇ ਜਾਂ ਕੋਪਰ ਹਾਈਡਰੋਕਸਾਈਡ ਕਰ ਸਕਦੇ ਆ ਜਾਂ ਕੋਪਰ ਸਲਫੇਟ। ਜੇ ਕੋਪਰ ਆਕਸੀਕਲੋਰਾਈਡ ਜਾਂ ਹਾਈਡਰੋਕਸਾਈਡ ਕਰਦੇ, ਕੁਸਾਈਡ ਵਾਲਾ ਸਾਲਟ ਉਹ ਕਰਦੇ ਜੋ, ਤੇ ਉਹ ਕਿਸਾਨ ਭਰਾਓ ਤੁਸੀਂ ਅੱਧਾ ਕਿਲੋ ਕਿੱਲੇ ਦਾ ਕਰਨਾ, ਉਹਦੇ ਨਾਲ ਹੋਰ ਕੋਈ ਸਪਰੇਅ ਨਹੀਂ ਕਰਨੀ। ਜਿਹਨੂੰ ਆਈ ਹੋਈ ਬਿਮਾਰੀ ਰੋਗ ਜਾਂ ਬੀ ਐੱਲ ਬੀ, ਉਹਨੂੰ ਉੱਥੇ ਰੋਕ ਦੂਗੀ ਇਹ ਕੋਪਰ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਹ ਇਸ ਚੀਜ਼ ਨੂੰ ਪ੍ਰੋਪਰ ਹੱਲ ਕਰ ਦੂਗੀ, ਵੀ ਉਹਨਾਂ ਨੂੰ ਮੁੰਜਰਾਂ ਨੂੰ ਸਹੀ ਕਰ ਦੂਗੀ, ਉਹ ਨਹੀਂ ਸਹੀ ਹੋਣੀਆਂ। ਇਹ ਜ਼ਰੂਰੀ ਬੇਨਤੀ ਆ, ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਰੱਖਿਓ। ਜੇ ਕੋਪਰ ਸਲਫੇਟ ਕਰਦੇ ਜੋ, ਉਹ ਅਸੀਂ ਕਿਸੇ ਤਰ੍ਹਾਂ ਦੀ ਹੋਰ ਵੀ ਤੇਲੇ ਵਾਲੀ ਦਵਾਈ ਵੀ ਪਾ ਸਕਦੇ ਜੋ, ਜਾਂ ਕਿਸੇ ਤਰ੍ਹਾਂ ਦੀ ਹੋਰ ਕੋਈ ਪ੍ਰੋਬਲਮ ਤੁਹਾਨੂੰ ਉੱਲੀ ਰੋਗ ਦੀ, ਸ਼ੀਥ ਬਲਾਈਟ ਦੀ ਹੋ ਗਈ ਜਾਂ ਸੁੰਡੀ ਵਾਲੀ ਕੋਈ ਪਾਉਣੀ, ਉਹ ਵੀ ਤੁਸੀਂ ਪਾ ਸਕਦੇ ਹੋ। ਹੁਣ ਮੇਨ ਕੋਈ ਵੀ ਦਵਾ ਕਿੰਨੇ ਦਿਨ ਕੱਢਦੀ, ਇਹ ਵੀ ਸਵਾਲ ਰਹਿੰਦਾ ਕਿਸਾਨਾਂ ਦਾ, ਕਿੰਨੇ ਦਿਨ ਕੱਢਦੀ ਹੈ। ਜਿਹੋ ਜਿਹਾ ਮੌਸਮ ਆ ਜੀ, ਦਵਾ ਸਿਰਫ 15 ਤੋਂ 20 ਦਿਨ ਕੱਢੇਗੀ।
ਉਸ ਤੋਂ ਬਾਅਦ ਖਤਮ ਹੋਣਾ ਸਟਾਰਟ ਹੋ ਜਾਏਗਾ। ਹੁਣ ਜਿੱਦਾਂ ਕਈ ਜਗ੍ਹਾ ਤੇ ਮੁੰਜਰਾਂ ਝੁਕ ਗਈਆਂ ਵਾ, ਜਦੋਂ ਪ੍ਰੋਪਰ ਸਾਰੀਆਂ ਮੁੰਜਰਾਂ ਝੁਕ ਜਾਣ, ਉਸ ਲੈਵਲ ਤੇ ਵੀ ਸਪਰੇਅ ਤੁਸੀਂ ਕਰ ਸਕਦੇ ਜੋ। ਲਾਸਟ ਸਪਰੇਅ ਦੀ ਗੱਲ ਕਰਾਂ ਜੇ ਮੈਂ, ਕਿਉਂਕਿ PR114, PR131 ਨੂੰ ਵੀ ਬਿਮਾਰੀ ਆਈ ਐ ਇਸ ਸਾਲ, 110, ਜਿੰਨੀਆਂ ਵੀ ਵੈਰਾਈਟੀਆਂ ਸਾਰੇ ਨੂੰ ਬਿਮਾਰੀ ਆ ਰਹੀ ਹੈ। ਨੋ ਡਾਊਟ ਨਿਸਾਰੇ ਦੇ ਟਾਈਮ ਤੇ ਮੀਂਹ ਬਹੁਤ ਪਏ ਆ। ਮੀਂਹਾਂ ਕਰਕੇ ਜਿਹੜਾ ਮੁੰਜਰਾਂ ਜਿਹੜੀਆਂ ਉਹ ਵੀ ਉਸ ਲੈਵਲ ਦੀਆਂ ਨਹੀਂ ਬਣੀਆਂ, ਜਾਂ ਮੁੰਜਰਾਂ ਕਈ ਦਾਗੀ ਹੋ ਚੁੱਕੀਆਂ ਏ। ਉਹਦੇ ਤੋਂ ਕਿਸਾਨ ਭਰਾ ਬੜੀਆਂ ਸਪਰੇਆਂ ਕਰ ਰਹੇ, ਜਿਹੜੀਆਂ ਦਾਗੀ ਹੋ ਚੁੱਕੀਆਂ ਉਹਨਾਂ ਦਾ ਕੋਈ ਹੱਲ ਨਹੀਂ ਹੋ ਸਕਦਾ ਮੁੰਜਰਾਂ ਦਾ। ਇਸ ਕਰਕੇ ਜਿਹੜੀ ਲਾਸਟ ਸਪਰੇਅ ਕਰਨੀ ਆ, ਉਹ ਕੋਸ਼ਿਸ਼ ਕਰੋ ਬੀ ਐੱਲ ਬੀ ਦੀ ਕਰੋ। ਉਹਦੇ ਤੋਂ ਸਿਫਾਰਸ਼ ਆ ਯੂਨੀਵਰਸਿਟੀ ਵੱਲੋਂ, ਕੋਈ ਦਵਾਈ ਸਿਫਾਰਸ਼ ਨਹੀਂ ਹੈਗੀ। ਪਰ ਜੇ ਆਪਾਂ ਗੱਲ ਕਰੀਏ ਵੀ ਕਿਹੜੀ ਚੱਲ ਰਹੀ ਆ ਮਾਰਕੀਟ ਦੇ ਵਿੱਚ, ਉਹ ਚੱਲ ਰਹੀ ਬੈਕਟ ਵਾਈਪ 700 ml, ਉਹ ਕਿੱਲੇ ਦੇ ਹਿਸਾਬ ਨਾਲ, ਜਾਂ ਸੇਮ ਕਾਪਰ, ਕੋਈ ਵੀ ਕਿਸੇ ਵੀ ਕਾਪਰ ਕਰ ਸਕਦੇ ਹੋ ਤੁਸੀਂ, ਚਾਹੇ ਕਾਪਰ ਸਲਫੇਟ ਕਰੋ, ਉਹ ਵੀ ਅੱਧਾ ਕਿਲੋ ਡੋਜ਼ ਆ, ਕਾਪਰ ਹਾਈਡਰੋਕਸਾਈਡ ਕਰੋ, ਕਾਪਰ ਆਕਸੀਕਲੋਰਾਈਡ ਕਰੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਪਰ ਕਰਨੀ ਹੈ ਤੁਸੀਂ ਕਰ ਸਕਦੇ ਹੋ। ਤੇਲੇ ਦੀ ਜਿਹੜੀ ਸਮੱਸਿਆ ਆ ਰਹੀ ਹੈ, ਜਿੱਥੇ ਤੇਲਾ ਆਇਆ ਆ ਕਿਸਾਨ ਭਰਾਓ, ਉੱਥੇ ਸੱਚਾਈ ਇਹ ਆ ਕਿ ਓਸ਼ੀਨ, ਚੈਸ ਵਰਗੀਆਂ ਦਵਾਈਆਂ ਫਿਰ ਆਏ ਹੋਏ ਤੇ ਕੰਮ ਨਹੀਂ ਕਰਦੀਆਂ। ਉਹਦੇ ਨਾਲ ਤੁਹਾਨੂੰ ਜੇ ਚੈਸ ਕਰਦੇ ਹੋ, ਉਹਦੇ ਨਾਲ ਤੁਹਾਨੂੰ ਕੋਈ ਕੰਟੈਕਟ ਪਾਉਣੀ ਪੈਣੀ ਤੁਹਾਨੂੰ ਦਵਾਈ, ਜਿਵੇਂ ਐਸੀਫੇਟ ਹੋ ਗਿਆ, BPMC ਹੋ ਗਈ। ਐਸੀਫੇਟ ਦੀ ਡੋਜ਼ ਦੀ ਗੱਲ ਕਰਾਂ ਤਾਂ ਕਿਸਾਨ ਭਰਾਓ, ਤੁਸੀਂ 1 ਕਿਲੋ ਢਾਈਆਂ ਕਿੱਲਿਆਂ 'ਚ ਪਾ ਸਕਦੇ ਹੋ। ਇਹਦੀ ਪ੍ਰੋਪਰ ਡੋਜ਼ ਆ ਤੇ ਚੈਸ ਦੀ 120 ਗ੍ਰਾਮ ਡੋਜ਼ ਆ। ਇਹ ਕਰੋਗੇ ਤਾਂ ਤੁਹਾਨੂੰ ਪ੍ਰੋਪਰ ਤੇਲੇ ਦਾ ਜਿਹੜਾ ਹੱਲ ਮਿਲ ਜੇਗਾ। ਪਰ ਧਿਆਨ ਰੱਖੋ, ਸਪਰੇਅ ਜਿਹੜੀ ਲਾਸਟ ਕਰਨੀ ਆ, ਇੱਦਾਂ ਦਾ ਕੁਛ ਨਾ ਕਰਿਓ। ਜੋ ਕਾਪਰ ਆਕਸੀਕਲੋਰਾਈਡ ਜਾਂ ਹਾਈਡਰੋਕਸਾਈਡ ਕਰਨੀ, ਉਹ ਕੱਲੀ ਕਰਿਓ। ਇਹ ਨਾ ਹੋਵੇ ਤੁਸੀਂ ਕਿਸੇ ਦੇ ਨਾਲ ਰਲਾ ਕੇ ਕਰੋ ਹੋਰ ਦਵਾਈਆਂ ਦੇ ਨਾਲ, ਤੁਹਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਏਗਾ। ਉਨਾ ਬੈਨੀਫਿਟ ਨਹੀਂ ਹੋਏਗਾ ਜਿੰਨਾ ਨੁਕਸਾਨ ਹੋਣਾ। ਇਹ ਗੱਲ ਤੁਸੀਂ ਆਪਣੇ ਪੱਲੇ ਬੰਨ੍ਹ ਲਓ। ਇਹ ਜ਼ਰੂਰੀ ਬੇਨਤੀ ਆ, ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰੋ। ਤੇ ਜੇ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਸਵਾਲ ਜਵਾਬ ਆ ਕੋਈ, ਕਮੈਂਟਾਂ ਦੇ ਵਿੱਚ ਤੁਸੀਂ ਬੋਲ ਸਕਦੇ ਜੋ, ਤਾਂ ਜਾਂ ਹੋਰ ਆਪਾਂ ਨੂੰ ਜਾਣਕਾਰੀ ਮਿਲ ਸਕੇ ਤੇ ਕਿਸਾਨਾਂ ਨੂੰ ਹੋਰ ਹੈਲਪ ਹੋ ਸਕੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰਿਆ ਕਰੋ। ਧੰਨਵਾਦ।